ਦੋਸਤ ਬਣ ਗਿਆ ਦੁਸ਼ਮਣ 10 ਫਰਵਰੀ ਨੂੰ ਨਾਬਾ ਦੇ ਪਾਰਬਤੀ ਕੋਠੀ ਨੇੜੇ ਜਿਮ ਟ੍ਰੇਨਰ 26 ਸਾਲਾ ਹਰਪ੍ਰੀਤ ਸਿੰਘ ਉਰਫ ਪ੍ਰੀਤੀ ਨੂੰ ਉਸਦੇ ਅਧੀ ਦਰਜਨ ਦੋਸਤਾਂ ਨੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ ਪੀੜਤ ਪ੍ਰੀਤੀ ਕਈ ਦਿਨਾਂ ਤੋਂ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਸੀ ਅਤੇ ਆਖਰਕਾਰ ਅੱਜ ਉਸ ਦੀ ਹਸਪਤਾਲ ਵਿੱਚ ਮੌਤ ਹੋ ਗਈ ਮ੍ਰਿਤਕ ਦੀ ਪਤਨੀ ਪੈਣ ਅਤੇ ਮਾਨ ਹੈ ਜਿਮ 'ਚ ਕੰਮ ਕਰਨ ਵਾਲੇ ਅਧੀ ਦਰਜਨ ਦੇ ਕਰੀਬ ਦੋਸਤਾਂ ਤੇ ਕਤਲ ਦਾ ਦੋਸ਼ ਲਗਾਇਆ ਖਾਨ ਖਾਣ ਲੱਗਦੇ ਸਨ ਅਤੇ ਅਤੇ ਪ੍ਰੀਤੀ ਦੀ ਬੋਡੀ ਦੀ ਕਾਫੀ ਤਾਰੀਫ ਕਰਦੇ ਸਨ ਜਿਸ ਕਾਰਨ ਦੋਸਤਾਨਾ ਇਸ ਖੋਫਨਾਕ ਘਟਨਾ ਨੂੰ ਅੰਜਾਮ ਦਿੱਤਾ। ਹੋਰ ਪ੍ਰੇਤਾ ਜੀ ਮੈਂ ਉਹਨਾਂ ਦੀ ਵਾਈਫ ਹਾਂ। ਚੱਲ ਜਾ ਨੀ ਰਤਨਾ ਉਹਨੂੰ ਲਿਜਾ ਕੇ ਯਾਰ ਮਾਰ ਕਰੀ ਉਹਦੇ ਨਾਲ 4-5 ਬੰਦੇ ਹੋਰ ਸੀ ਸੋਨੀ ਖੇੜੀ ਦਾ ਇੱਕ ਉਹ ਮੁੰਡਾ ਹੇ ਰੀਰ ਜਿੰਦਰ ਸਕੰਦਰ ਇਹ ਸਾਰੇ ਰਲ ਕੇ ਮਿਲ ਕੇ ਆ ਟੁੱਲੀ ਵੀਤੀ ਇਹਨਾਂ ਨੇ ਇਕੱਲੇ-ਇਕੱਲੇ ਨੇ ਦੋਸਤ ਸੀ ਮੁੰਡੇ ਦੇ ਹਾਂਜੀ ਹਾਂਜੀ ਜਿੰਮ ਵਗੈਰਾ ਇਕੱਠੇ ਕਰਦੇ ਤੇ ਮੇਰੇ ਘਰ ਵਾਲੇ ਦੀ ਬਾਡੀ ਬਹੁਤ ਸੋਹਣੀ ਸੀ ਬਾਸੌੜਾ ਦੀ ਇਹਨਾਂ ਨੇ ਕੱਲਾ ਢੱਕ ਕੇ ਲੜਾਈ ਦਾ ਲੜਾਈ ਦਾ ਕਾਰਨ ਨਹੀਂ ਇਹ ਸਾਨੂੰ ਨਹੀਂ ਪਤਾ ਪੁੱਛਦਾ ਨਹੀਂ ਠੀਕ ਹੈ ਹਾਂਜੀ ਅਮਰਜੀਤ ਪਟਿਆਲ ਪਹਿਲਾਂ ਅرجਿੰਦਰਾ ਚ ਪਹਿਲਾਂ ਨਾਬੇ ਉਰੇ ਫਿਰ ਅرجਿੰਦਰਾ ਚਲ ਗਏ ਜੀ ਅਰਜਿੰਦਰਾ ਚੋਂ ਅਮਰ ਚ ਰੱਖਿਆ 8-10 ਦਿਨ ਕੋਈ ਰਿਸਪੌਂਸ ਨਹੀਂ ਕੁਸ ਨਹੀਂ ਉਹਨੇ ਬੋਲ ਕੇ ਉਂਗਲ ਵੀ ਨਹੀਂ ਹਲਾਈ ਹੋਈ ਜਾਨ ਦੇ ਗਿਆ ਥੋੜੀ ਲਾਸਟ ਕਦੋਂ ਗੱਲ ਹੋਈ ਮੇਰੇ ਕੋ ਮੇਰੀ ਸਵੇਰੇ ਗੱਲ ਹੋਈ ਹੈ ਜੀ ਮੈਂ ਘਰੇ ਆ ਰਿਹਾ ਵੀ ਮੋਟੋ ਮੇਰੀ ਮੈਂ ਇੱਥੇ ਆ ਕੇ ਗੱਲ ਕਰੂ ਘਰੇ ਰੋਟੀ ਖਾ ਕੇ ਗਿਆ ਕੁਸ ਨਹੀਂ ਜੀ ਜਿੰਮ ਵਗੈਰਾ ਕਰਦਾ ਸੀ ਹਾਂ ਜੀ ਕੋਈ ਹੋਰ ਕੋਈ ਰੰਗ ਸੀ ਜੀ ਜੀ ਸਾਫ ਮੰਗਦੇ ਆ ਜੀ ਮੈਂ ਸਾਡੇ ਕਰ ਜਾੜੇ ਨੇ ਜਿਵੇਂ ਅਸੀਂ ਉੱਜੜਿਆ ਕਿ ਉਮਰ ਕਿੰਨੀ ਕੁ ਸੇਰੀ ਮੰਗੀ ਕਿੰਨੇ 26 ਸਾਲ ਦੀ ਜੀ 99 ਦਾ 25 26 ਸਾਲ ਹੁਮਰਾ ਕੋਈ ਜਾਂਦਾ ਹੀ ਨਹੀਂ ਸਰ ਹਾਂ ਮੈਂ ਮੋਦੀ ਭੈਣ ਦੇਰ ਨਾਮ ਮਹੀਆ ਵਿਕਦੋ ਹੋਇਆ ਜਿਹੜਾ ਲੜਾਈ 10 ਤਰੀਕ ਨੂੰ ਅੱਛਾ ਜੀ ਕਾਰਨ ਕੀ ਹੋਇਆ ਪਤਾ ਲੱਗਿਆ ਤੁਹਾਡੇ ਨਾਲ ਦੱਸਿਆ ਉਹਦੇ ਨਾਲ ਖਾਰ ਖਾਂਦਾ ਸੀਗਾ ਹੂੰ ਉਹਨੂੰ ਕੋਈ ਪੁੱਛਦਾ ਨਹੀਂ ਸੀਗਾ ਮੇਰੇ ਭਾਈ ਨੂੰ ਪੁੱਛਦੇ ਸੀ ਹੁਣ ਟੂਰਨਾਮੈਂਟ ਹੋਇਆ ਸੀਗਾ ਉੱਥੇ ਉਹ ਮੁੰਡੇ ਨੂੰ ਕੋਈ ਨਹੀਂ ਪੁੱਛ ਰਿਆ ਸੀਗਾ ਬਸ ਉਹਦੇ ਕੋਲ ਉੱਠ ਕੇ ਗਿਆ ਪ੍ਰੀਤੀ ਨੂੰ ਉਠਾ ਕੇ ਲੈ ਕੇ ਗਏ ਨੇ ਉਹਦੇ ਕੋਲੇ ਬੈਠਾ ਸੀਗਾ ਫੋਟੋਆਂ ਕਰਾ ਰਿਹਾ ਸੀ ਉਹ ਬੂਰਾ ਮੰਨ ਕੇ ਉਹ ਇਕੱਲਾ ਹੀ ਵਗ ਗਿਆ ਸੀ ਫਿਰ ਘਰੇ ਮੂੰਹ ਬਣਾ ਕੇ ਵੜ ਗਿਆ ਸੀ ਵੀ ਇਹਨੂੰ ਪੁੱਛਦੇ ਨੇ ਮੈਨੂੰ ਕੋਈ ਨਹੀਂ ਪੁੱਛਦਾ ਅੱਛਾ ਤਨੂ ਜੀ ਤੁਸੀਂ ਨਾਮ ਲੈ ਰਹੇ ਹੋ ਬਲਵਿੰਦਰ ਦਾ ਇਹ ਉਹ ਜਿੰਮ ਚ ਨਾਲ ਹੁੰਦਾ ਸੀ ਹਾਂਜੀ ਹਾਂ ਜੋ ਵੀ ਟ੍ਰੇਨਰ ਸੀਗਾ ਨਹੀਂ ਨਹੀਂ ਇਹ ਨਹੀਂ ਸੀ ਇਹ ਕੌਣ ਸੀਗਾ ਇਹ ਵੀ ਐਸੀ ਜਿੰਮ ਕਰਦਾ ਹੁੰਦਾ ਇਹ ਬੈਸੀ ਅੱਛਾ ਜਿੰਮ ਕਰਦਾ ਸੀਗਾ ਤੁਰਨੂ ਲੇਕਰ ਪੌਸ ਦਿਨ ਮੈਂ ਮੈਂ ਦੁਕਾਨ ਤੇ ਸੀ ਮੇਰੇ ਕੋਲੇ ਮੇਰਾ ਭਾਈ ਆਇਆ ਸੀ ਉਦੋਂ ਉਹ ਠੁੱਲੀ ਵੀ ਆਇਆ ਸੀ ਉਹਨੂੰ ਲੈ ਕੇ ਗਿਆ ਕੰਟਾ ਫੇਰ ਉਸ ਤੋਂ ਬਾਅਦ ਮੈਂ ਫੋਨ ਕਰਕੇ ਪੁੱਛਿਆ ਮਾ ਪ੍ਰੀਤੀ ਤੂੰ ਕਿੱਥੇ ਆ ਤੂੰ ਚਾਹ ਪੀਣੀ ਆ ਤੂੰ ਆਇਆ ਕਿਉਂ ਨਹੀਂ ਕਹਿੰਦਾ ਦੀਦੀ ਮੈਂ ਹੁਣ ਨਹੀਂ ਆ ਰਿਹਾ ਤਨੋਲੇ ਦੀ ਸਕੂਟਰੀ ਉਹਦੇ ਕੋਲ ਹੀ ਸੀਗੀ ਉਹਨੇ ਦਿੱਤੀ ਹੋਈ ਸੀਗੀ ਫੇਰ ਉਸ ਤੋਂ ਬਾਅਦ ਉਹ ਉੱਥੇ ਮਾ ਤੂੰ ਜਿੰਮ ਨਹੀਂ ਜਾਣਾ ਕਹਿੰਦਾ ਹਾਂ ਜਾ ਰਿਹਾ ਦੀਦੀ ਮੈਨੂੰ ਭੁੱਖ ਲੱਗੀ ਹੈ ਮੈਂਨੇ ਉਹਨੂੰ ਚਾਹ ਬਣਾ ਕੇ ਦਿੱਤੀ ਦੁੱਧ ਵਾਲੀ ਮੈਂਨੇ ਰਾਸ ਵੀ ਦਿੱਤੇ ਹੈਗੇ ਫੇਰ ਉਹ ਚਲਾ ਗਿਆ ਉੱਥੇ ਫੇਰ ਉਸ ਤੋਂ ਬਾਅਦ ਤਨੋਇਆ ਤਨੋਇਆ ਉਹਦੇ ਨਾਲ ਹੀ ਸੀਗਾ ਤਨੋਇਆ ਥੋੜੀ ਦੇਰ ਵਾਸਤੇ ਉਹਨੂੰ ਉੱਥੇ ਜਿੰਮ ਖੜਾ ਕੇ ਜਿੰਮ ਬੰਦ ਸੀਗਾ ਉੱਥੇ ਖੜਾ ਕੇ ਚਲਾ ਗਿਆ ਉਹ ਉਹਨਾਂ ਨੇ ਉਦੋਂ ਹੀ ਫੋਨ ਕੀਤਾ ਤੇ ਨੋਲੇ ਨੇ ਉਦੋਂ ਹੀ ਜਦੋਂ ਉਹ ਗਿਆ ਉਹਦੇ ਵਿੱਚ ਵਿੱਚੋਂ ਨੇ ਫੋਨ ਕਰਕੇ ਉਹਨਾਂ ਨੂੰ ਸੋਨੀ ਉਹਨਾਂ ਨੂੰ ਕਿਹਾ ਵੀ ਮੇਰੇ ਪਹਿਲਾਂ ਕਿਸੇ ਮੁੰਡੇ ਨੇ ਚੱਕਿਆ ਫਿਰ ਕਹਿੰਦਾ ਤੂੰ ਮੇਰੀ ਸੋਨੀ ਨਾਲ ਗੱਲ ਕਰਾ ਕਹਿੰਦਾ ਇਹਦਾ ਕੰਮ ਕਰ ਦੇ ਮਾਰ ਮਾਰ ਕੇ ਇਹਦਾ ਮੂੰਹ ਤੇ ਕੱਢ ਦੇ ਮਾਰ ਦੇ ਅੱਜ ਇਹਦਾ ਕੰਮ ਕਰ ਤੇ ਮੈਂ ਕੋਣ ਕੋਣਾ ਰੁਪੀ ਨੇ ਜਿਹੜਾ ਸੋਨੀ ਸੋਨੀ ਆ ਬਲਵਿੰਦਰ ਤਨੋਆ ਗੱਜਣਾ ਠੀਕ ਐ ਉਹ ਕਹਿੰਦਾ بڑے بڑے ਬੰਦੇ ਵੀ ਸੋਨੀ ਆ ਗੱਜਨ ਪਹਿਲਵਾਨ ਆ ਹੈਰੀ ਆ ਹੁਣ ਤੁਸੀਂ ਵੀ ਮਾਂ ਕਰਦੀ ਮੈਂ ਮੰਗ ਕਰਦੀ ਆ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਫਾਂਸੀ ਦੀ ਸਜ਼ਾ ਮੇਰਾ ਭਾਈ ਇਸ ਦੁਨੀਆ ਚ ਅੱਜ ਰਹਿਣਾ ਨਹੀਂ ਮਨ ਨੂੰ ਇਨਸਾਫ ਚਾਹੀਦਾ ਤੁਹਾਡੀ ਕਦੋਂ ਗੱਲ ਹੋਈ ਤੁਹਾਡੇ ਪਰਾਨ ਨਾਲ ਮੇਰੀ ਉਸੇ ਦਿਨੀਂ ਗੱਲ ਹੋਈ ਸੀ ਮੁੜ ਕੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਸੋਚੋ ਕੱਲ ਮੈਂ ਮਿਲਣ ਗਈਆਂ ਮੇਰੇ ਹਾਲ ਬਹੁਤ ਬੁਰੇ ਸੀਗੇ ਮੈਂ ਇਹੀ ਚਾਹੁੰਦੀ ਆ ਸਾਰਿਆਂ ਨੂੰ ਫੜ ਕੇ ਮਾਰਕੁੱਟ ਉਹਦੀ ਵੀ ਕਰਨ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣਾ ਇੱਥੇ ਮੈਂ ਕਹਣੀ ਆ ਬਾਹਰ ਫਿਰਨ ਨਾ ਦੇਣ ਬਸ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜਿਵੇਂ ਮੇਰਾ ਜਵਾਨ ਪਾਈ ਗਿਆ ਨਾ ਬਸ ਉਹਨਾਂ ਦਾ ਵੀ ਇੰਝ ਹੋਣਾ ਚਾਹੀਦਾ ਮੇਰਾ ਪੁੱਤਰ ਨੂੰ ਤਨੂਆ ਲੈ ਕੇ ਗਿਆ ਮੇਰੇ ਘਰ ਤੋਂ ਘਰੋਂ ਲੈ ਕੇ ਗਿਆ ਇੱਥੋਂ ਲੈ ਕੇ ਗਿਆ ਉਹ ਗਲੀ 'ਚ ਬਿਠਾ ਲਿਆ ਮੁੰਡੇ ਨੂੰ ਮੈਂ ਪਿੱਛਾ ਕੀਤਾ ਮੈਂ ਇੱਥੇ ਲੈ ਕੇ ਜਾ ਰਿਹਾ ਕਹਿੰਦਾ ਨਹੀਂ ਮੇਰਾ ਮੁੰਡਾ ਜਿਹੜਾ ਹੈਗਾ ਇੱਥੋਂ ਫੋਨ ਕੀਤਾ ਹਾਂ ਫੋਨ ਕੀਤਾ ਸੀ ਮੇਰੇ ਮੁੰਡੇ ਨੂੰ ਤੂੰ ਬਾਹਰ ਆ ਜਾ ਮੈਂ ਪਿੱਛੇ ਪਿੱਛੇ ਗਿਆ ਤੈਨੂੰ ਮੈਂ ਕਹਾ ਤੈਨੂੰ ਇਹ ਤੂੰ ਕਾਰ ਤੱਕ ਨਹੀਂ ਆ ਸਕਿਆ ਕਹਿੰਦਾ ਮੈਂ ਜਾ ਰਿਹਾ ਇਹਨੂੰ ਲੈ ਕੇ ਮੈਂ ਕਹਾ ਮੇਰਾ ਮੁੰਡਾ ਕਾਰ ਛੱਡ ਕੇ ਜਾਈਂ ਕਹਿੰਦਾ ਚੰਗਾ ਰਾਤ ਨੂੰ ਫੋਨ ਕਰ ਦਿੱਤਾ ਰਾਤ ਨੂੰ ਫੋਨ ਕੀਤਾ ਉਹ ਵੀ ਕਿਸੇ ਦੇ ਕੋਲ ਕੀਤਾ ਉਹਨੇ ਸਾਨੂੰ ਕੀਤਾ ਫੋਨ ਵੀ ਤੁਹਾਡਾ ਮੁੰਡਾ ਸੀਰੀਅਸ ਹੈਗਾ ਵਾ ਜਦ ਅਸੀਂ ਗਏ ਹਸਪਤਾਲ ਮੁੰਡਾ ਲਹੂ ਲੁਆਣ ਸੀਗਾ ਤੇ ਮੈਂ ਮੈਡਮ ਨੂੰ ਕਿਹਾ ਪਰਚਾ ਕਿਉਂ ਨਹੀਂ ਕਟਿਆ ਕਹਿੰਦੀ ਇਹ ਪਹਿਲਾਂ ਆਪਣੇ ਮੁੰਡੇ ਨੂੰ ਠੀਕ ਕਰੋ ਇਹਨਾਂ ਨੇ ਐਕਸੀਡੈਂਟ ਦਾ ਕੇਸ ਬਣਾਇਆ ਜੋ ਕਿ ਰਜਿੰਦਰ ਸਿੰਘ ਦੇ ਸੈਨ ਹੈਗੇ ਨੇ ਮੇਰੇ ਨਾਲੇ ਪਟਿਆਲੇ ਗਏ ਰਜਿੰਦਰਾ ਹਸਪਤਾਲ ਜੇ ਰਜਿੰਦਰਾ ਹਸਪਤਾਲ ਅਸੀਂ ਗਏ ਆਪਣਾ ਰਜਿੰਦਰਾਇਚ ਮੈਨੂੰ ਕਹਿੰਦਾ ਉੱਥੇ ਬਿਠਾ ਲਓ ਤੈਨੂੰ ਆ ਇੱਕ ਮੁੰਡਾ ਦੇ ਨਾਲ ਸੀਗਾ ਪਾਰੀ ਜਿਆ ਰਜਿੰਦਰਾ ਇਹ ਕਹਿੰਦਾ ਆਂਟੀ ਤੁਸੀਂ ਪਰਚਾ ਨਾ ਘਟਾਈਓ ਮੈਂ ਕਹਿੰਦਾ ਇਹਦੇ ਦੋਸਤੇ ਸੀ ਤੁਹਾਡੇ ਬੇਟੇ ਦੇ ਸਾਡੇ ਮੇਰੇ ਬੇਟੇ ਨਾਲ ਖਾਂਦਾ ਪਿੰਦਾ ਸੀ ਇਕੱਠਾ ਮੇਰੇ ਬੇਟੇ ਨੇ ਇੱਕ ਗੱਲ ਕਹੀ ਸੀ ਬੰਨੂ ਕਹਿੰਦਾ ਆਂਟੀ ਤੇਰੇ ਇੱਕ ਮੈਂ ਇੱਕ ਮਿੰਟ ਮੈਨੂੰ ਗੱਲ ਕਰ ਲੈਣ ਕੋਈ ਨਹੀਂ ਕੋਈ ਮੇਰਾ ਬੇਟਾ ਜਿਹੜਾ ਸੀਗਾ ਬੋਡੀ ਫਿਲਟਰ ਸੀ ਸੋਹਣਾ ਸੁਨੱਖਾ ਸੀ ਕਹਿੰਦਾ ਤੈਨੂੰ ਸਾਰੇ ਪਿਆਰ ਕਰਦੇ ਜਿੱਥੇ ਜਾਂਦਾ ਹਰਪ੍ਰੀਤ ਮੈਨੂੰ ਕੋਈ ਕਿਉਂ ਨਹੀਂ ਪਿਆਰ ਕੀਤਾ ਉਹ ਮੱਚਦਾ ਸੀਗਾ ਮੇਰੇ ਬੇਟੇ ਨੂੰ ਉਸੇ ਨੇ ਮਾਰਿਆ ਉਸੇ ਨੇ ਮਾਰਿਆ ਕਾਤਲ ਉਹ ਹੈ ਉਸੇ ਨੇ ਉਸੇ ਨੇ ਬੰਦਿਆਂ ਨੂੰ ਬੁਲਾਇਆ ਉਸੇ ਨੇ ਬੰਦਿਆਂ ਨੂੰ ਬੁਲਾਇਆ ਬਲਵਿੰਦਰ ਤਰੋਏ ਨੇ ਫੋਨ ਕੀਤਾ ਸਾਰੇ ਬੰਦਿਆਂ ਨੂੰ ਪ੍ਰੀਤੀ ਨੂੰ ਮਾਰ ਦੋ ਪ੍ਰੀਤੀ ਨੂੰ ਮਾਰ ਦੋ ਮੇਨ ਬੰਦਾ ਇਨੂੰ ਫੜਿਆ ਜਾਵੇ ਸਾਰੇ ਗੱਜਣ ਫੜੋ ਸਾਰਿਆਂ ਗੱਜਣ ਗੱਜਣ ਪਹਿਲਵਾਨ ਹੈਗਾ ਵਾ ਸੋਨੀ ਹੈਗਾ ਬਲਵਿੰਦਰ ਤਨੋਆ ਹੈ ਹੈਰੀ ਹੈ ਔਰ ਸਕੰਦਰ ਹੈ ਰਜਿੰਦਰ ਅਨਪਛਾਤੇ ਬੰਦੇ ਮੈਨੂੰ ਸਾਨੂੰ ਖਤਰਾ ਹੈ ਕਦੇ ਵੀ ਮੇਰੇ ਪਰਿਵਾਰ ਦਾ ਨੁਕਸਾਨ ਕਰਾ ਸਕਦਾ ਹੈ ਕੱਲ ਮੇਰੇ ਬੱਚੇ ਦੇ ਪਿੱਛੇ ਗੱਡੀ ਲਵਾਈ ਹੈ ਦੋ ਗੱਡੀਆਂ ਮੇਰੇ ਬੱਚੇ ਪਿੱਛੇ ਲਾਈ ਸੀ ਹਾਂ ਜੀ ਮੁੰਡਿਆਂ ਨੇ ਮਸ ਆਏ ਨੇ ਉਹ ਰਾਤ ਨੂੰ ਗੱਡੀ ਉਹਨਾਂ ਨੇ ਹਸਪਤਾਲ ਪਿੱਛੇ ਲਾ ਲਿਆ ਇਹਨਾਂ ਨੇ ਫਿਰ ਇਹੋ ਮੁੰਡੇ ਦੀ ਡੈਥ ਹੋਈ ਆ ਕੀ ਕਾਰਨ ਨੇ ਜੀ ਕਿਸ ਦੇ ਨਾਲ ਉਹਦੀ ਲੜਾਈ ਹੋਈ ਸੀ ਕੋਈ ਹਾਂਜੀ ਇਹ ਇਹਦੇ ਹੱਦ ਤੱਕ ਪਹਿਲਾਂ ਲੜਾਈ ਝਗੜਾ ਹੋਇਆ ਸੀਗਾ ਇਹ ਲੜਕੇ ਦਾ ਹਰਪ੍ਰੀਤ ਸਿੰਘ ਦਾ ਔਰ ਇਹਨੂੰ ਪੰਜ ਛੇ ਜਣੇ ਨੇ ਲੜਕੇ ਇੱਥੇ ਕੁੱਟਿਆ ਸੀਗਾ ਸੱਟਾਂ ਲੱਗੀਆਂ ਸੀਗਾ ਕਾਫੀ ਸੱਟਾਂ ਲੱਗੀਆਂ ਸੀ ਤੇ ਅਮਰ ਹਸਪਤਾਲ ਜਿਹੜਾ ਹੈਗਾ ਜੀਰੇਲਾਟ ਸੀਗਾ ਇਹ ਤਾਂ ਉਹਦੀ ਮਦਰ ਦੇ ਬਿਆਨ ਤੇ ਅਸੀਂ ਜਿਹੜਾ ਹੈਗਾ 6 ਬੰਦਿਆਂ ਦੇ ਖਿਲਾਫ 307 ਦੇ ਦੇ ਜਿਹੜਾ ਪਰਚਾ ਦਰਜ ਕੀਤਾ ਸੀਗਾ ਔਰ ਉਹਦੀ ਕਲ ਡੈਥ ਹੋ ਗਈ ਹੈ ਜਿਹਦੇ ਵਿੱਚ ਅਸੀਂ ਧਾਰਾ 302 ਦਾ ਵਾਅਦਾ ਕੀਤਾ ਤੇ ਫਰਦਰ ਇਹਦੀ ਤਫਤੀਸ਼ ਕਰ ਰਹੇ ਹਾਂ ਕਾਰਨ ਪਤਾ ਲੱਗਿਆ ਕਿ ਲੜਾਈ ਦਾ ਨੇ ਫਿਲਹਾਲ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਹੈਗਾ ਜੀ ਕਿਉਂਕਿ ਜਿਹੜਾ ਲੜਕਾ ਹੈ ਉਹ ਲੜਾਈ ਝਗੜੇ ਤੋਂ ਬਾਅਦ ਸੱਟਾ ਲੱਗਣ ਤੋਂ ਬਾਅਦ ਉਹਦੋਂ ਤੋਂ ਹੀ ਕਮਾਚ ਸੀਗਾ ਤੇ ਦੋਸ਼ੀਆਂ ਦੀ ਜਿਹੜੀ ਅਰੈਸਟ ਹੈ ਉਸ ਤੋਂ ਬਾਅਦ ਫਰਦਰ ਤਫਤੀਸ਼ ਤੋਂ ਬਾਅਦ ਜਿਹੜਾ ਹੈਗਾ ਕਾਰਨ ਦਾ ਪਤਾ ਲੱਗ ਰਿਹਾ ਉਸ ਕੀ ਕਾਰਨ ਕਰਕੇ ਜਿਹੜਾ ਝਗੜਾ ਹੋਇਆ ਤੇ ਉਹਦੀ ਕੁੱਟਮਾਰ ਕੀਤੀ ਗਈ ਹੈ। ਇਹ ਕੰਮ ਕੀ ਕਰਦਾ ਸੀ ਜੀ ਲੜਕਾ ਇਹ ਕੰਮ ਕਰਦਾ ਤਾਂ ਜਿਵੇਂ ਪਰਿਵਾਰ ਦੇ ਕਹਿਣ ਅਨੁਸਾਰ ਮਤਲਬ ਘਰੇ ਸੀਗਾ ਜਾਂ ਜਿਮ ਵਗੈਰਾ ਜਾਂਦਾ ਸੀ ਜਿਮ ਦੀ ਟ੍ਰੇਨਿੰਗ ਦਿੰਦਾ ਸੀਗਾ ਇਹ। ਇਹ ਹੁਣ ਕਿਹਨਾਂ ਕਿਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਮੁਾਮਲਾ ਦਰਜ ਕੀਤਾ ਗਿਆ ਸੀ। ਇਹਦੇ ਵਿੱਚ 5-6 ਬੰਦੇ ਨੇ ਜੀ ਬਲਵਿੰਦਰ ਧنوਆ ਨਾਮ ਦਾ ਵਿਅਕਤੀ ਹੈ। ਸਕੰਦਰ ਹੈਗਾ ਇੱਕ ਮੁੰਡਾ ਥੁਲੀ ਹੈ। ਹੈਰੀ ਹੈਗਾ ਦੋ ਮੁੰਡੇ ਮਤਲਬ ਇੱਕ ਸੋਨੀ ਨਾਂ ਦਾ ਮੁੰਡਾ ਛੇੜੀ ਗੌੜੀ ਬੰਦੇ ਹੈਗੇ ਨੇ ਹਾਂਜੀ ਇਹ ਲੋੜਾਈ ਕਿੱਥੇ ਹੋਈ ਸੀ ਜੀ ਇਹ ਆਪਣੇ ਪਾਰਵਦੀ ਖੋਖੇ ਦੇ ਨਜ਼ਦੀਕ ਹੋਈ ਜਿਹੜੀ ਇਹਨੂੰ ਡਾਕਟਰ ਉਹਦਾ ਡੈਥ ਕੱਲ ਹੋਈ ਹੈ ਜੀ 4 ਵਜੇ ਦੇ ਕਰੀਬ ਸਾਨੂੰ ਜਿਹੜਾ ਹੈਗਾ ਮੈਸੇਜ ਆਇਆ ਥੋ ਹਸਪੀਟਲ ਤੋਂ ਅੱਛਾ ਵੀ ਡੈਥ ਹੋ ਗਈ ਹੈ ਗ੍ਰਿਫਤਾਰੀ ਹੋਈ ਨਹੀਂ ਕਿਸੇ ਗ੍ਰਿਫਤਾਰੀ ਲਈ ਰੈਡਾ ਗਲਤ ਹੀ ਜਾਰੀ ਨੇ ਤੇ ਟੀਮਾ ਬਣਾ ਕੇ ਵਾਪਸ ਟੀਮਾ ਬਣਾ ਕੇ ਅਸੀਂ ਭੇਜਿਆ ਹੋਏ ਨੇ ਜਲਦੀ ਹੀ ਜਿਹੜੇ ਦੋਸ਼ੀ ਸਾਰੇ ਜਿਹੜੇ ਅਰੈਸਟ ਕਰ ਪੋਜਾਂਗੇ ਕੁੱਲ ਕਿੰਨੇ ਸੀਗੇ ਅਕਿਊਜ਼ਡ ਜਿਹੜੇ ਸੀ 8% ਅਕਿਊਜ਼ਡ ਬਾਏ ਨੇਮ ਜਿਹੜੇ ਹੈਗੇ ਨੇ 5% ਨੇ ਜੀ ਇਹਦੇ ਵਿੱਚ